ਟੀਟੂ ਬਾਣੀਆ ਜੀ, ਡੀਸੀ ਦਫ਼ਤਰ ਪਹੁੰਚੇ ਹੋ ਤਿੰਨ ਤਿੰਨ ਪੁਤਲੇ ਲੈ ਕੇ।
ਸਭ ਤੋਂ ਪਹਿਲਾਂ ਟੀਟੂ ਬਾਣੀਏ ਵੱਲੋਂ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅਸੀਂ ਅੱਜ ਪੰਜਾਬ ਦੇ ਮੁੱਖ ਤਿੰਨ ਪੁਤਲੇ ਬਣਾ ਕੇ ਲੈ ਕੇ ਆਏ ਹਾਂ। ਬੁੱਢਾ ਨਾਲਾ ਕਾਲਾ, ਨਸ਼ੇ ਚਿੱਟਾ ਤੇ ਜਿਹੜਾ ਭ੍ਰਿਸ਼ਟਾਚਾਰ ਆ, ਉਹ ਤੇ ਰੰਗਤ ਆ ਜਾਂਦੀ ਆ। ਪਹਿਲਾਂ ਤਾਂ ਅਸੀਂ ਦੱਸਣਾ ਚਾਹੁੰਦੇ ਆ ਵੀ ਜਿਹੜੇ ਬੁੱਢੇ ਨਾਲੇ ਦੀ ਲੜਾਈ ਲੜਦੇ ਆ, ਉਹ ਬਲੈਕਮੇਲਰ ਹੁੰਦੇ ਆ। ਅਸੀਂ ਵੱਡੇ ਬਲੈਕਮੇਲਰ ਆ, ਕਿਉਂਕਿ ਜਿਹੜੇ ਵਿੱਚ ਗੰਦ ਪਾਉਂਦੇ ਆ, ਉਹ ਸਰੇਆਮ ਕਹਿੰਦੇ ਆ ਟੱਟੀਆਂ ਦਾ ਪਾਣੀ ਵੀ ਆਉਂਦਾ ਵਾ ਤੇ ਪਿਸ਼ਾਬ ਦਾ ਵੀ ਆਉਂਦਾ ਵਾ, ਪਰ ਸਰਕਾਰਾਂ ਕੁਛ ਨਹੀਂ ਕਰਦੀਆਂ। ਸਰਕਾਰਾਂ ਦੇ ਹੱਥ ਬੰਨੇ ਹੋਏ ਆ, ਕਿਉਂਕਿ ਇਹਨਾਂ ਕੋਲ ਵੋਟਾਂ ਨੇ ਕਰਾ। ਬਾਕੀ ਚਿੱਟੇ ਨੇ ਕਰਾ, ਨਸ਼ੇ ਨੇ, ਮੈਡੀਕਲ ਨੇ ਸਾਡਾ ਪੂਰਾ ਪੰਜਾਬ ਉਜਾੜਤਾ ਕਰਾ। ਖਸਖਸ ਦੀ ਖੇਤੀ ਆ ਕਰਾਉਂਦੇ ਕੋਈ ਨਹੀਂ ਕਰਾ। ਤੇ ਜਿਹੜੇ ਵਧੀਆ ਨੌਜਵਾਨ ਨੇ ਪੜ੍ਹੇ ਲਿਖੇ, ਉਹ ਕੈਨੇਡਾ ਅਮਰੀਕਾ ਜਾ ਰਹੇ ਆ। ਇੱਥੇ ਬਸ ਭੈਣਾਂ ਵੀ ਸਾਡੀਆਂ ਨਸ਼ੇ ਨਾਲ ਮਰਨ ਲੱਗੀਆਂ, ਮਾਵਾਂ ਦੇ ਪੁੱਤ ਨਸ਼ਿਆਂ ਨਾਲ ਮਰ ਗਏ। ਸਾਡੇ ਸਰਕਾਰਾਂ ਨੇ ਯੁੱਧ ਨਸ਼ਾ ਵਿਰੁੱਧ ਚਲਾਇਆ, ਪਰ ਨਹੀਂ ਕਾਮਯਾਬ ਹੋਈ। ਭ੍ਰਿਸ਼ਟਾਚਾਰ ਸਭ ਤੋਂ ਵੱਡਾ ਕੀੜਾ ਵਾ ਸਾਡੇ ਇੱਥੇ। ਪੰਜਾਬ ਅੱਜ ਕੈਨੇਡਾ ਅਮਰੀਕਾ ਤੋਂ ਸਟਰੋਂਗ ਹੋਣਾ ਸੀਗਾ। ਅੱਜ ਹੜ੍ਹਾਂ ਦੇ ਮਾਰ ਆਈ ਆ। ਹੜ੍ਹਾਂ ਦੇ ਵਿੱਚ ਤੁਸੀਂ ਦੇਖੋ ਵੀ ਕਿੰਨੇ ਕਿਸਾਨ ਉਜੜ ਗਏ ਕਰਾ, ਕਿੰਨੇ ਦੁਕਾਨਦਾਰ ਉਜੜ ਗਏ, ਕਿੰਨੇ ਮਜ਼ਦੂਰ ਉਜੜ ਗਏ, ਕਿੰਨੇ ਪੈਸਾ ਇਕੱਠਾ ਕਰ ਲਿਆ। ਮੈਨੂੰ ਉਹ ਸਰਕਾਰਾਂ ਦੱਸ ਸਕਦੀ ਇੱਕ ਬੰਦੇ ਦਾ ਨਾਂ ਜਿਹੜੇ ਇਹਨਾਂ ਨੇ ਵਸਾਇਆ ਹੋਵੇ? ਅੱਜ ਉਹ ਵੀ ਉਹ ਰੋਂਦੇ ਨੇ ਕਰਾ, ਪਰ ਪੈਸੇ ਇਕੱਠੇ ਕਰ ਕਰਕੇ ਭ੍ਰਿਸ਼ਟਾਚਾਰ ਕਰਦੇ ਆ। ਅੱਜ ਵਿਧਾਨ ਸਭਾ ਦੇ ਵਿੱਚ ਸੈਸ਼ਨ 2 ਦਿਨ ਦਾ ਹੋਇਆ, ਉੱਥੇ ਅਰਬਾਂ ਖਰਬਾਂ ਰੁਪਏ ਲੱਗ ਗਿਆ ਤੇ ਤਕਾਵਾਂ ਰੌਲੀ ਪਈ ਗਈ ਕਰਾ। ਹੈ ਉਹ ਬੰਬੂ ਘਾਟ ਤੇ ਬਹਿ ਗਏ ਜੀ ਤਿੰਨ ਬੰਦੇ ਜੀ, ਨੌ ਬੰਦੇ ਗਏ ਜੀ, ਤਿੰਨ ਕਿਹੜੇ ਲੈ ਕੇ ਆਏ ਆ ਜੀ, ਅੱਜ ਐ ਹੋ ਗਿਆ ਜੀ, ਹਲੋ। ਤੇ ਆ ਸਾਡਾ ਮਜ਼ਾਕ ਉਡਾਉਂਦੇ ਆ ਜੀ। ਵਿਰੋਧੀ ਧਿਰ ਵੀ ਉੱਥੇ ਧਰਨੇ ਲਾਈ ਗਏ ਆ। ਸਾਨੂੰ ਤਾਂ ਸਮਝ ਨਹੀਂ ਆਉਂਦੀ ਵੀ ਇਹ ਚੱਲ ਕੀ ਰਿਹਾ ਵਾ ਕਰਾ। ਅੱਜ ਅਸੀਂ ਸਰਕਾਰਾਂ ਨੂੰ ਬੇਨਤੀ ਕਰਨਾ ਚਾਹੁੰਦੇ ਆ ਵੀ ਆ ਜਿਹੜੇ ਨਿੱਕੇ ਆ, ਆ ਉਨੇ ਤਿੱਖੇ ਆ। ਇੱਕ ਅਸੀਂ ਬੋਲੀਆਂ ਵੀ ਪਾਈਆਂ ਨੇ ਕਰਾ। ਸਲਾਮਾ ਬਾਈ ਕਹਿੰਦਾ ਇੱਕ ਬੁੱਢੇ ਨਾਲੇ ਦੇ ਕੈਂਸਰ ਨੇ, ਇੱਕ ਬੁੱਢੇ ਨਾਲੇ ਦੇ ਕੈਂਸਰ ਨੇ, ਇੱਕ ਰਾਜਨੀਤੀ ਦੇ ਪ੍ਰੈਸ਼ਰ ਨੇ, ਇੱਕ ਭ੍ਰਿਸ਼ਟਾਚਾਰ ਦੇ ਸੈਂਸਰ ਨੇ ਮੇਰਾ ਪੂਰਾ ਪੰਜਾਬ ਉਜਾੜਤਾ। ਹਾਏ ਹਾਏ ਓ ਚਾਚੀ ਤਾੜ, ਹਾਏ ਹਾਏ ਓ ਚਾਚੀ ਤਾੜਕਾ।
ਇੱਕ ਚਿੱਟੇ ਨਸ਼ੇ ਦੀਆਂ ਚਿਲਮਾਂ ਨੇ, ਇੱਕ ਚਿੱਟੇ ਨਸ਼ੇ ਦੀਆਂ ਚਿਲਮਾਂ ਨੇ, ਇੱਕ ਰਾਜਨੀਤੀ ਦੇ ਇਲਮਾਂ ਨੇ, ਇੱਕ ਗੰਦੀਆਂ ਮੰਦੀਆਂ ਫਿਲਮਾਂ ਨੇ, ਮੇਰਾ ਪੂਰਾ ਪੰਜਾਬ ਉਜਾੜਤਾ। ਹਾਏ ਹਾਏ ਉਹ ਚਾਚੀ ਤਾੜਕਾ, ਹਾਏ ਹਾਏ ਉਹ ਚਾਚੀ ਤਾੜਕਾ।
ਹੁਣ ਇਹ ਤਿੰਨ ਰਾਵਣ ਆ ਜਿਹੜੇ ਤਿੰਨ ਪੁਤਲੇ ਲੈ ਕੇ ਆਏ, ਇਹਨਾਂ ਦਾ ਕੀ ਕਰਨਾ ਜੀ?
ਜਲਾਵਾਂਗੇ ਇੱਥੇ, ਲੇਕਿਨ ਜਲਨੇ ਨਹੀਂ ਆ। ਜਿੰਨੇ ਨਿੱਕੇ ਉਨੇ ਤਿੱਖੇ ਆ, ਜਲਦੇ ਜੁਲਦੇ ਨਹੀਂ ਆ, ਲੇਕਿਨ ਇਹਨੂੰ ਅਸੀਂ ਇੱਥੇ ਲੰਬਾ ਪਾ ਕੇ ਜਾਵਾਂਗੇ ਤੇ ਜਲਾਵਾਂਗੇ। ਅੱਜ ਅਸੀਂ ਨਿੱਕਾ ਜਿਹਾ ਦੁਸਹਿਰਾ ਮਨਾ ਰਹੇ ਹਾਂ। ਸਾਡੀ ਟੀਮ, ਚੇਅਰਮੈਨ ਸਾਡਾ, ਸਾਡਾ ਪ੍ਰਧਾਨ, ਸਾਡਾ ਸੈਕਟਰੀ, ਸਟੇਟ ਸੈਕਟਰੀ ਆ, ਜਿੰਨੇ ਵੀ ਸਾਡੇ ਖਜ਼ਾਨਚੀ ਸਾਹਿਬ ਆ, ਸਾਡੇ ਰਣਜੀਤ ਘੁਮਾਣ ਜੀ ਕਰਾ ਆ, ਸਾਰੇ ਅਸੀਂ ਇਕੱਠੇ ਇੱਥੇ ਆਏ ਆ ਤੇ ਮੈਂ ਮੁੱਖ ਮਹਿਮਾਨ ਵਜੋਂ ਆਇਆ ਵਾਂ। ਸਰਕਾਰਾਂ ਨੂੰ ਬੇਨਤੀ ਕਰਨਾ ਚਾਹੁੰਦੇ ਆ ਕਿ ਸਾਡੇ ਜੇ ਨਿੱਕੇ ਜਿਹੇ ਦੁਸਹਿਰੇ ਬੰਨੀ ਵੀ ਧਿਆਨ ਦਿੱਤਾ ਜਾਵੇ।
ਤੁਸੀਂ ਬੀਜੇਪੀ ਦੇ ਸੈਕਟਰੀ, ਚੇਅਰਮੈਨ ਹੋ ਜਾਂ ਮਤਲਬ?
ਸਾਰੇ ਆ ਜੀ, ਬੀਜੇਪੀ ਦੇ ਵੀ ਅਸੀਂ ਸਾਰਾ ਕੁਝ ਰਲਮਾ ਮਿਲਮਾ ਵਾ। ਅਸੀਂ ਬੀਜੇਪੀ ਦੇ ਬੰਦੇ ਆ ਕਰਾ, ਸਾਨੂੰ ਬੀਜੇਪੀ ਤੇ ਆਸ ਆ ਜੀ।
ਤੁਸੀਂ ਬੀਜੇਪੀ ਦੇ?
ਮੈਂ ਬੀਜੇਪੀ ਦੇ ਆ ਜੀ ਅਸੀਂ।
ਦੁਸਹਿਰਾ ਕਮੇਟੀ।
ਹਾਂ, ਅਸੀਂ ਦੁਸਹਿਰਾ ਕਮੇਟੀ ਪਿੱਛੇ ਆ ਰਲਮਾ ਜੀ ਆਇਆ, ਕਿਸਾਨ ਯੂਨੀਅਨ ਵਾਲੇ ਵੀ ਆਏ ਆ, ਰਲਮਾ ਮਿਲਵਾ ਜੀ ਹੁੰਦੇ ਸਾਰੇ। ਠੀਕ ਨੀ ਗੱਲ? ਹਰੇਕ ਕੋਈ ਪਾਰਟੀ ਮਾੜੀ ਨਹੀਂ ਹੁੰਦੀ, ਚੰਗੇ ਵੀ ਹੁੰਦੇ ਆ। ਹਰੇਕ ਪਾਰਟੀ ਵਿੱਚ ਚੰਗੇ ਬੰਦੇ ਵੀ ਆ ਤੇ ਮਾੜੇ ਵੀ ਆ।
ਪਾਰਟੀ ਵੱਲੋਂ ਆ ਜਾਂ ਕਮੇਟੀ?
ਨਾ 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 ਨਾ, ਆਹ ਤਾਂ ਸਾਡੀ ਦੁਸਹਿਰਾ ਕਮੇਟੀ ਵਿੱਚ ਤਾਂ ਮਹਿਮਾਨ ਆ ਜੀ, ਬੀਜੇਪੀ ਦੇ ਲੀਡਰ, ਇਹ ਤਾਂ ਮਹਿਮਾਨ ਆ।
ਦੁਸਹਿਰਾ ਕਮੇਟੀ।